ਲਓ ਵੀ ਮਿੱਤਰੋ, ਅੱਜ ਆਪਾਂ ਨੇ ਇੱਕ ਥੇਹ ਮਕੇਰੀਆਂ ਸਮਰਾਟ ਬੁੱਲ ਦੀ ਏ ਆਈ ਕਰੀ ਹੈ, ਪਿੰਡ ਫਾਫੜੇ ਭਾਈ ਕਿਤੇ, ਜ਼ਿਲ੍ਹਾ ਮਾਨਸਾ ਹੈਗਾ। ਤੇ ਜਿਹੜੀ ਮੱਝ ਦੇ ਆਪਾਂ ਨੇ ਏ ਆਈ ਕਰੀ ਹੈ, ਉਹਦਾ ਜਿਹੜਾ ਮਿਲਕ ਰਿਕਾਰਡ ਹੈ ਉਹ ਵੀਹ ਲੀਟਰ ਪਲੱਸ ਹੈਗਾ, ਤੇ ਤਾਂ ਕਰਕੇ ਆਪਾਂ ਨੂੰ ਉਹਦੇ ਥੇਹ ਮਕੇਰੀਆਂ ਸਮਰਾਟ ਲਾਇਆ। ਬਾਕੀ ਬਾਈਆਂ ਦੀ ਚੁਆਇਸ ਸੀ ਤੇ ਵੀ ਅਸੀਂ ਨੇ ਸਮਰਾਟ ਦਾ ਸੀਮਨ ਲਵਾਉਣਾ। ਤਾਂ ਬਾਈ ਸਮਰਾਟ ਦੀਆਂ ਝੋਟੀਆਂ ਚੰਗੀ ਚੁਆਈ ਤੇ ਆ ਚੁੱਕੀਆਂ ਨੇ, ਤੇ ਤਾਂ ਕਰਕੇ ਆਪਾਂ ਨੇ ਜਿਹੜੀ ਚੁਆਈ ਦੇਖ ਕੇ ਸਮਰਾਟ ਦੇ ਸੀਮਨ ਲਾਏ ਨੇ ਤੇ ਰਿਜ਼ਲਟ ਚੰਗੇ ਆਉਣਗੇ। ਜੇਕਰ ਬਾਈ ਮੱਝ ਨੇ ਕੱਟੀ ਦੇਤੀ ਤਾਂ ਰੰਗ ਹੀ ਲੱਗ ਜਾਣਗੇ, ਕਿਉਂਕਿ ਅਡਰ ਕੁਆਲਿਟੀ ਤੇ ਪਿੱਠ ਪੁੜੇ ਦੀ ਮੱਝ ਬਹੁਤ ਜ਼ਿਆਦਾ ਹੈ ਤੇ ਮੀਣੀ ਮੱਝ ਹੈ ਦੋਸਤੋ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਨੂੰ ਚੰਗੇ ਜਿਹੜੇ ਚੰਗੇ ਸੀਮਨਾਂ ਦੇ ਚੰਗੇ ਰਿਕਾਰਡ ਮਿਲਦੇ ਨੇ, ਤਾਂ ਬਾਈ ਉਹਦੀ ਏ ਆਈ ਕਰਨੀ ਲਾਜ਼ਮੀ ਹੈ, ਕਿਉਂਕਿ ਬਾਈ ਜੇ ਆਪਾਂ ਚੰਗੇ ਸੀਮਨ ਵਾਲਿਆਂ ਦੇ, ਮਤਲਬ ਚੰਗੇ ਰਿਕਾਰਡ ਵਾਲੇ ਚੰਗੇ ਸੀਮਨ ਵਰਤਦੇ ਹਾਂ, ਤਾਂ ਆਪਾਂ ਨੂੰ ਅੱਗੇ ਚੰਗੇ ਵਧੀਆ ਰਿਜ਼ਲਟ ਮਿਲ ਸਕਣਗੇ, ਚੰਗੀਆਂ ਝੋਟੀਆਂ ਅੱਗੇ ਦੁੱਧ 'ਤੇ ਆ ਸਕਣਗੀਆਂ। ਤਾਂ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।